ਨਾਭਾ ਜੇਲ੍ਹ ਬ੍ਰੇਕ ਮਾਮਲੇ ਵਿੱਚ ਅੱਜ ਪੰਜਾਬ ਪੁਲਿਸ ਵੱਲੋਂ ਗੁਰਪ੍ਰੀਤ ਸਿੰਘ ਸੇਖੋਂ, ਮਨਪ੍ਰੀਤ ਸਿੰਘ ਸੇਖੋਂ ਉਰਫ ਮਨੀ, ਰਾਜਵਿੰਦਰ ਸਿੰਘ ਸੁਲਤਾਨ, ਕੁਲਵਿੰਦਰ ਸਿੰਘ ਸ਼ੀਰਾ ਅਤੇ ਪੰਜਾਬ ਗਨ ਹਾਊਸ ਦੇ ਮਾਲਕ ਕਿਰਨਪਾਲ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਪੁਲਿਸ ਵੱਲੋਂ ਹੋਰ ਪੁੱਛਗਿੱਛ ਲਈ 10 ਦਿਨਾਂ ਹੋਰ ਪੁਲਿਸ ਰਿਮਾਂਡ ਦਾ ਵਾਧਾ ਕਰਨ ਦੀ ਅਪੀਲ ਕੀਤੀ, ਜਿਸ ਦਾ ਦੋਸ਼ੀਆਂ ਵੱਲੋਂ ਪੇਸ਼ ਹੋਏ ਐਡਵੋਕੇਟ ਐਸ.ਐਸ. ਗਰੇਵਾਲ ਨੇ ਜ਼ੋਰਦਾਰ ਵਿਰੋਧ ਕੀਤਾ, ਪਰ ਅਦਾਲਤ ਨੇ ਗ੍ਰਿਫਤਾਰ ਕੀਤੇ ਸਾਰੇ ਦੋਸ਼ੀਆਂ ਦਾ 23 ਫਰਵਰੀ ਤੱਕ ਪੁਲਿਸ ਰਿਮਾਂਡ ਵਧਾ ਦਿੱਤਾ ਹੈ। ਪੁਲਿਸ ਰਿਮਾਂਡ ਦੌਰਾਨ ਫੜੇ ਗਏ ਦੋਸ਼ੀਆਂ ਦਾ ਇੰਦੌਰ ਕਨੈਕਸ਼ਨ ਅਤੇ ਮੋਗਾ ਵਿਖੇ ਪੰਜਾਬ ਗਨ ਹਾਊਸ ਤੋਂ ਹਥਿਆਰ ਲੈਣ ਦੇ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕਰੇਗੀ। ਪੁਲਿਸ ਲਈ ਇਹ ਵੀ ਜਾਣਨਾ ਜ਼ਰੂਰੀ ਹੈ ਕਿ ਨਾਭਾ ਜੇਲ੍ਹ ਤੋਂ ਫਰਾਰ ਹੋਏ ਵਿੱਕੀ ਗੋਂਡਰ, ਅਮਨਦੀਪ ਸਿੰਘ ਢੋਡੀਆਂ ਅਤੇ ਕਸ਼ਮੀਰ ਸਿੰਘ ਕਿੱਥੇ ਛੁਪੇ ਹਨ। ਪੁਲਿਸ ਨੂੰ ਐਨਆਰਆਈ ਗੋਲਡੀ, ਜਿਸ ਦੇ ਘਰੋਂ ਗੁਰਪ੍ਰੀਤ ਸਿੰਘ ਸੇਖੋਂ ਨੂੰ ਉਸ ਦੇ ਤਿੰਨ ਸਾਥੀਆਂ ਸਮੇਤ ਗ੍ਰਿਫਤਾਰ ਕੀਤਾ ਸੀ, ਉਹਦੀ ਵੀ ਅਜੇ ਭਾਲ ਹੈ।
ਜੋ ਉਹਨਾਂ ਦਾ ਰਿਮਾਂਡ ਮਿਲਿਆ ਸੀ, ਉਹਦੇ ਵਿੱਚ ਅਸੀਂ ਅੱਗੇ ਉਹਨਾਂ ਦਾ ਇੱਕ ਜਿਹੜਾ ਗਨ, ਜਿਨ੍ਹਾਂ ਨੇ ਉਹਨੂੰ ਹਥਿਆਰ ਸਪਲਾਈ ਕੀਤੇ ਸੀ, ਉਹ ਫੜਿਆ ਹੈ। ਇੱਕ ਜਿਹੜਾ ਪੰਜਾਬ ਐਂਟਰ ਕਰਨ ਤੋਂ ਬਾਅਦ ਉਹਨਾਂ ਨੇ ਜਿਹੜੀ ਗੱਡੀ ਖੋਹੀ ਸੀ ਲੁਧਿਆਣੇ 'ਚ, ਉਹ ਅਸੀਂ ਬਰਾਮਦ ਕਰੀ ਹੈ।
ਸਰ, ਜੇ ਇਸ ਤੋਂ ਇਲਾਵਾ ਜਿਹੜੇ ਤਿੰਨ ਫਰਾਰ ਚੱਲ ਰਹੇ ਨੇ, ਪੁਲਿਸ ਉਹਨਾਂ ਨੂੰ ਗ੍ਰਿਫਤਾਰੀ ਵਾਸਤੇ ਕੀ ਕਰ ਰਹੀ ਹੈ?
ਅਸੀਂ ਪੂਰਾ ਜ਼ੋਰ ਲਗਾਇਆ ਹੋਇਆ ਹੈ, ਉਹਨਾਂ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਐਨਆਰਆਈ ਗੋਲਡੀ ਦਾ ਕੋਈ
ਤੇ ਨਾਮ ਵਿੱਚ ਆਇਆ ਤੇ ਮੋਗੇ ਪੁਲਿਸ ਨੇ ਉਹਦੇ ਉੱਤੇ ਪਰਚਾ ਦਰਜ ਕੀਤਾ ਹੈ।
ਸਰ, ਪੁਲਿਸ
ਅੱਗੇ ਜਿੱਦਾਂ ਸਾਨੂੰ ਲੋੜ ਹੋਏਗੀ, ਉਹਨੂੰ ਲੈ ਕੇ ਆਵਾਂਗੇ ਪ੍ਰੋਡਕਸ਼ਨ।
ਅੱਜ ਦੇ ਰਿਮਾਂਡ ਦੌਰਾਨ ਸਰ
ਜਿਹੜਾ ਇਹਨੇ ਅੰਡਰ ਇਨਵੈਸਟੀਗੇਸ਼ਨ, ਜਿਹੜਾ ਇਹਨੇ ਇੰਟਰੋਗੇਸ਼ਨ ਦੇ ਵਿੱਚ ਜੋ ਕੁਝ ਦੱਸਿਆ, ਅੱਗੇ ਉਹਦੇ ਅੱਗੇ ਅਸੀਂ ਮੂਵ ਕਰਾਂਗੇ।
ਅਕਿਊਜ਼ਡ ਨੇ ਗੁਰਪ੍ਰੀਤ ਸੇਖੋਂ ਤੇ ਉਹਦੇ ਨਾਲ ਦੇ ਸਾਥੀਆਂ ਨੂੰ ਪੇਸ਼ ਕੀਤਾ ਗਿਆ ਔਰ 10 ਦਿਨ ਦਾ ਇਹਨਾਂ ਨੇ ਰਿਮਾਂਡ ਇਸ ਪ੍ਰੈਮਾਈਜ਼ ਤੇ ਮੰਗਿਆ ਜੀ ਕਿ ਇਹਨਾਂ ਨੂੰ ਇੰਦੌਰ ਲੈ ਕੇ ਜਾਣਾ ਹੈ ਕਿ ਉੱਥੇ ਕਿਵੇਂ ਰਹੇ, ਕਿਹਦੇ ਕੋਲ ਰਹੇ, ਕਿਹਨੇ ਕਿਹਨੇ ਇਹਨਾਂ ਦੀ ਹੈਲਪ ਕੀਤੀ। ਅਸੀਂ ਇਸ ਗਰਾਊਂਡ ਤੇ ਆਬਜੈਕਟ ਕੀਤਾ ਕਿ ਜੀ ਜਦੋਂ ਲਾਸਟ ਡੇਟ ਆਫ ਹੀਅਰਿੰਗ 13 ਤਾਰੀਖ ਨੂੰ ਪੇਸ਼ ਕੀਤਾ ਗਿਆ, ਉਦੋਂ ਵੀ ਪੁਲਿਸ ਦੀ ਇਹੀ ਰਿਕੁਐਸਟ ਸੀ ਕਿ ਅਸੀਂ ਇਹਨਾਂ ਨੂੰ ਇੰਦੌਰ ਲਿਜਾ ਕੇ ਇਹਨਾਂ ਤੋਂ ਪਤਾ ਕਰਨਾ, ਕੀ ਨਹੀਂ ਕਰਨਾ। 120 ਘੰਟੇ ਬੰਦੇ ਪੁਲਿਸ ਕਸਟਡੀ ਦੇ ਵਿੱਚ ਰਹੇ ਹੈ। ਇਨਵੈਸਟੀਗੇਟਿੰਗ ਏਜੰਸੀ ਨੇ 1% ਵੀ ਕੋਈ ਇੰਪਰੂਵਮੈਂਟ ਨਹੀਂ ਦਿਖਾਈ ਕਿ ਅਸੀਂ ਇਨਵੈਸਟੀਗੇਸ਼ਨ 'ਚ ਆ ਅੱਗੇ ਵਧੇ ਆ। ਉੱਥੇ ਦੇ ਉੱਥੇ ਖੜੇ ਆ। ਜਿਹੜੀ ਰਿਕੁਐਸਟ 13 ਨੂੰ ਕੀਤੀ ਸੀ, ਵਰਚੁਅਲੀ ਉਹਦੀ ਕਾਰਬਨ ਕਾਪੀ ਕਰਕੇ ਅੱਜ ਫੇਰ ਰਿਕੁਐਸਟ ਮੰਗੀ ਗਈ ਉਹਨਾਂ ਤੋਂ।
ਨਾਭਾ ਤੋਂ ਸੁਖਚੈਨ ਸਿੰਘ, Khabar Har Pal India.